ਕਮਰਾ ਡਿੱਗ ਪਿਆ ਵਾ। ਬੱਚਾ ਹੀ ਮੇਰਾ ਉਹ ਵੀ ਮਰ ਗਿਆ ਤੇ ਉਹਦੇ ਤਿੰਨ ਬੱਚੇ ਆ ਤੇ ਕ- ਸ- ਸਭ ਕੁਝ ਹੀ ਥੱਲੇ ਆ ਗਿਆ ਵਾ। ਜੋ ਮਸ਼ੀਨ ਕਰਦੀਆਂ ਚੀਜ਼ਾਂ ਸਭ ਥੱਲੇ ਆ ਗਈਆਂ।
ਕੀ ਪਿੰਡ ਉਹ ਹੜ੍ਹ ਜੇ ਜਗ੍ਹਾ ਤੇ ਆਏ ਹੜ੍ਹ ਪੀੜਤ ਪਰਿਵਾਰਾਂ ਦੇ ਘਰ ਢੱਠੇ ਨੇ, ਉੱਥੇ ਦੂਸਰੇ ਲੋਕਾਂ ਦੇ ਵੀ ਜਿਹੜੇ ਆ ਉਹ ਵੱਡੇ ਲੈਵਲ ਤੇ ਘਰ ਢੱਠੇ ਨੇ, ਜਿਹਦੇ ਵਿੱਚ ਬਹੁਤ ਸਾਰੀਆਂ ਜਾਨਾਂ ਜਿਹੜੀਆਂ ਉਹ ਗਈਆਂ ਨੇ।
ਨਹੀਂ, ਜਦੋਂ ਵੋਟਾਂ ਵਾਲੇ ਆਉਂਦੇ ਆ, ਵੋਟਾਂ ਲੈ ਜਾਂਦੇ ਆ। ਹੁਣ ਸਾਨੂੰ ਲੋੜ ਆ, ਹੁਣ ਸਾਡੀ ਸੁਣਵਾਈ ਨਹੀਂ ਹੁੰਦੀ। ਤਰਪਾਲਾਂ ਵੰਡੀਆਂ, ਸਾਨੂੰ ਤਰਪਾਲ ਤੱਕ ਨਹੀਂ ਦਿੱਤੀ। ਜੇ ਕਿਸੇ ਮਤਲਬ ਮੈਂਬਰ ਸਰਪੰਚ ਵੱਲ ਜਾਂਦੇ ਆ, ਸਾਡੀ ਆਣ ਕੇ ਹਾਲਤ ਦੇਖੋ, ਅਸੀਂ ਪੰਜ ਜੀ ਆ, ਪੰਜਾਂ ਦੇ ਪੰਜਾਂ ਹੀ ਜੇ ਛੱਤ ਦੇ ਥੱਲੇ ਖਤਮ ਹੋ ਜਾਵਾਂਗੇ, ਫਿਰ ਵੀ ਤਾਂ ਤੁਸੀਂ ਆਉਣਾ ਹੀ ਆ ਕੱਲ੍ਹ ਨੂੰ। ਸਾਡੀ ਕੋਈ ਸੁਣਵਾਈ ਨਹੀਂ ਹੋਣ ਡਈ।
ਤੁਸੀਂ ਦੇਖ ਰਹੇ ਹੋ Azad Lok Channel, ਮੈਂ ਹਾਂ ਤੁਹਾਡਾ ਆਪਣਾ ਸੁਰਿੰਦਰ ਸਹੋਤਾ। ਅੱਜ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦੇਣ ਦੇ ਲਈ ਨਰੇਗਾ ਵਰਕਰ ਯੂਨੀਅਨ ਵੱਲੋਂ ਇੱਕ ਇਸ ਜਗ੍ਹਾ ਦੇ ਉੱਤੇ ਬੈਠ ਕੇ ਮੀਟਿੰਗ ਕੀਤੀ ਜਾ ਰਹੀ ਹੈ। ਪਿਛਲੇ ਦਿਨਾਂ 'ਚ ਅਸੀਂ ਦੇਖਿਆ ਹੈ ਕਿ ਹੜ੍ਹਾਂ ਦੇ ਨਾਲ ਤੇ ਲਗਾਤਾਰ ਪੈ ਰਹੀਆਂ ਬਰਸਾਤਾਂ ਦੇ ਕਾਰਨ ਜਿਹੜਾ ਹੈ ਬਹੁਤ ਸਾਰੇ ਗਰੀਬ ਲੋਕਾਂ ਦੇ ਕੋਠੇ ਜਿਹੜੇ ਆ ਉਹ ਢਹਿ ਗਏ ਨੇ। ਸੋ ਉਹਨਾਂ ਮੰਗਾਂ ਨੂੰ ਲੈ ਕੇ ਤੇ ਨਾਲ ਨਰੇਗਾ ਦੀਆਂ ਮੰਗਾਂ ਨੂੰ ਲੈ ਕੇ ਇੱਥੇ ਬਹੁਤ ਸਾਰੇ ਜਿਹੜੇ ਆ ਉਹ ਵੀਰ ਇਕੱਠੇ ਹੋਏ ਨੇ। ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ, ਕੀ ਮਸਲਾ ਹੈ, ਕੀ ਮਾਮਲਾ। ਹਾਂਜੀ ਪ੍ਰਧਾਨ ਜੀ, ਕੀ ਤੁਹਾਡਾ ਨਾਮ ਹੈ ਤੇ ਅੱਜ ਜਿਹੜਾ ਤੁਸੀਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ, ਉਹ ਕਿਸ ਵਿਸ਼ੇ ਵਿੱਚ ਦਿੱਤਾ ਗਿਆ ਹੈ?
ਅ, ਮੇਰਾ ਨਾਮ ਹੀਰਾ ਸਿੰਘ ਹੈ, ਨਰੇਗਾ ਵਰਕਰ ਯੂਨੀਅਨ ਹੈ ਜ਼ਿਲ੍ਹਾ ਪ੍ਰਧਾਨ। ਅੱਜ ਇਹ ਮੰਗ ਪੱਤਰ ਜਿਹੜੇ ਆ ਇਕੱਲਾ ਅੰਮ੍ਰਿਤਸਰ 'ਚ ਨਹੀਂ ਦਿੱਤਾ ਜਾ ਰਿਹਾ, ਹੋਰ ਵੀ ਬਾਰਾਂ ਤੇਰਾਂ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਮੰਗ ਪੱਤਰ ਦਿੱਤਾ ਜਾ ਰਿਹਾ। ਨਰੇਗਾ ਵਰਕਰ ਯੂਨੀਅਨ ਦੇ ਭੈਣ ਜੀ ਗਗਨਦੀਪ ਕੌਰ ਐਡਵੋਕੇਟ ਜਿਹੜੇ ਪ੍ਰਧਾਨ ਨੇ, ਉਹਨਾਂ ਦੀ ਅਗਵਾਈ ਹੇਠ ਜਿਹੜਾ ਇਹ ਬਾਰਾਂ ਤੋਂ ਤੇਰਾਂ ਜ਼ਿਲ੍ਹਿਆਂ ਦੇ ਵਿੱਚ ਮੰਗ ਪੱਤਰ ਦਿੱਤਾ ਜਾ ਰਿਹਾ। ਔਰ ਇਸ ਚੀਜ਼ ਲਈ ਅਸੀਂ ਜਿਹੜਾ ਖਾਸ ਜਿਹੜਾ ਧਿਆਨ ਜਿਹੜਾ ਸਰਕਾਰ ਦੇ ਲਿਆਉਣਾ ਚਾਹੁੰਦੇ ਆ, ਤਾਂ ਕਿ ਜਿਹੜੇ ਤਕਰੀਬਨ ਪਿਛਲੇ ਅਸੀਂ ਲੰਮੇ ਸਮੇਂ ਤੋਂ ਦੇਖੀਏ ਬਾਰਿਸ਼ ਜਿਹੜੀ ਹੋ ਰਹੀ ਹੈ, ਉਹਦੇ ਵਿੱਚ ਚਾਹੇ ਉਹ ਹੜ੍ਹ ਜੇ ਜਗ੍ਹਾ ਤੇ ਆਏ ਹੜ੍ਹ ਪੀੜਤ ਪਰਿਵਾਰਾਂ ਦੇ ਘਰ ਢੱਠੇ ਨੇ, ਉੱਥੇ ਦੂਸਰੇ ਲੋਕਾਂ ਦੇ ਵੀ ਜਿਹੜੇ ਆ ਉਹ ਵੱਡੇ ਲੈਵਲ ਤੇ ਘਰ ਢੱਠੇ ਨੇ, ਜਿਹਦੇ ਵਿੱਚ ਬਹੁਤ ਸਾਰੀਆਂ ਜਾਨਾਂ ਜਿਹੜੀਆਂ ਉਹ ਗਈਆਂ ਨੇ। ਤਾਂ ਅਸੀਂ ਇਹਦੇ ਉੱਪਰ ਇਹ ਕਰ ਰਹੇ ਹਾਂ ਕਿ ਇੱਕ ਪੰਜਾਬ ਜਿਹੜੀ ਇੱਕ ਸਰਕਾਰ ਨੇ ਜਿਹੜਾ ਅਸੀਂ ਕੇਂਦਰ ਨੇ ਉਹ ਇੱਕ ਸਰਵਾ ਕਰਾਇਆ ਹੋਇਆ ਸੀ ਹਰ ਪਿੰਡਾਂ ਦੇ ਵਿੱਚ, ਜਿਹੜਾ ਸੀ ਉਹ ਅਹ, ਕੋਠਿਆਂ ਨੂੰ ਲੈ ਕੇ ਜਿਹੜਾ ਉਹ ਸਰਵਾ ਕਰਾਇਆ ਹੋਇਆ ਸੀ, ਤੇ ਅੱਜ ਉਹਨਾਂ ਦੇ ਕੋਲ ਡਾਟਾ ਉਹਨਾਂ ਦੇ ਕੋਲ ਨੇ, ਤਾਂ ਕਿ ਉਹਨਾਂ ਦੇ ਕੋ- ਕੋਲ ਜਿਹੜਾ ਜਿਹੜਾ ਉਹ ਡਾਟੇ ਨੂੰ ਹੀ ਅਹ, ਜਿਹੜਾ ਉਠਾ ਕੇ ਜਿਹੜਾ ਆ ਉਹ ਉਹਨਾਂ ਨੂੰ ਜਿਹੜਾ ਮੁਆਵਜ਼ਾ ਜਿਹੜਾ ਉਹਨਾਂ ਨੂੰ ਜਿਹੜਾ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਵਿੱਚ ਜਿਹੜਾ ਉਹ ਦਿੱਤਾ ਜਾਵੇ। ਔਰ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਵਿੱਚ ਇੱਕ ਅਸੀਂ ਇਹ ਵੀ ਗੱਲ ਨੂੰ ਰੱਖਿਆ ਹੋਇਆ ਕਿ ਜਿਹੜੀ ਉਹਦੀ ਕਿਸ਼ਤਾਂ ਆ ਉਹ ਜਿਹੜੀਆਂ ਉਹ ਦੋ ਜਿਹੜੀਆਂ ਉਹ ਕਿਸ਼ਤਾਂ ਦੇ ਵਿੱਚ ਉਹ ਪੈਸੇ ਦਿੱਤੇ ਜਾਣ, ਤਾਂ ਕਿ ਲੋ- ਉਹ ਆਪਣਾ ਘਰ ਦੇ ਵਿੱਚ ਜਿਹੜੀ ਛੱਤ ਪਾਉਣ ਦੇ ਵਿੱਚ ਜਿਹੜਾ ਆ ਉਹ ਜਲਦੀ ਆਪਣੇ ਜਿਹੜਾ ਉਹ ਪੁਨਰਵਾਸ ਜਿਹੜਾ ਉੱਥੇ ਉਹ ਲੋਕ ਆਪਣਾ ਉਹ ਕਰ ਸਕਣ, ਗੁਜ਼ਾਰਾ ਕਰ ਸਕਣ। ਔਰ ਇੱਕ ਅਸੀਂ ਜਿਹੜਾ ਮੰਗ ਪੱਤਰ ਆ ਦੋ ਅਸੀਂ ਜਿਹੜੇ ਦਿੱਤੇ ਆ, ਇੱਕ ਤਾਂ ਮੁੱਖ ਮੰਤਰੀ ਪੰਜਾਬ ਨੂੰ ਦਿੱਤਾ ਹੈਗਾ ਔਰ ਇੱਕ ਪ੍ਰਧਾਨ ਮੰਤਰੀ ਨੂੰ ਜਿਹੜਾ ਉਹ ਭੇਜਿਆ ਹੈਗਾ ਜਿਹੜਾ ਕੋਠਿਆਂ ਤੋਂ ਲੈ ਕੇ। ਔਰ ਇੱਕ ਅਸੀਂ ਜਿਹੜਾ ਅਸੀਂ ਮੁੱਖ ਮੰਤਰੀ ਪੰਜਾਬ ਜਿਹੜਾ ਆ ਉਹਨਾਂ ਨੂੰ ਅਸੀਂ ਜਿਹੜਾ ਇਹ ਇਸ ਚੀਜ਼ ਦੀ ਮੰਗ ਰੱਖੀ ਹੋਈ ਆ ਕਿ ਜਿਹੜਾ ਅਸੀਂ ਪਿਛਲੇ ਦਿਨਾਂ ਦੇ ਵਿੱਚ ਦਿੱਲੀ ਸਰਕਾਰ ਦੇ ਵਿੱਚ ਜਿਹੜਾ ਅਸੀਂ ਕੰਸਟਰਕਸ਼ਨ ਵਰਕਰ ਵੈਲਫੇਅਰ ਬੋਰਡ ਆ ਜਿਹੜਾ ਉਹ ਲੇਬਰ ਕਾਪੀ ਜਿਹਨਾਂ ਨੂੰ ਕਿਹਾ ਜਾਂਦਾ ਮਜ਼ਦੂਰਾਂ ਨੇ ਜਿਹੜੀ ਆਪਣੀ ਬਣਾਈ ਆ, ਤੇ ਪਿਛਲੇ ਦਿਨਾਂ ਦੇ ਵਿੱਚ ਚਾਲੀ ਹਜ਼ਾਰ ਰੁਪਈਆ ਜਿਹੜਾ ਉਹ ਸਰਕਾਰ ਨੇ ਜਿਹੜਾ ਉੱਥੇ ਜਿਹੜਾ ਮਜ਼ਦੂਰਾਂ ਨੂੰ ਜਿਹੜਾ ਆ ਉਹਦੇ ਵਿੱਚ ਦਿੱਤਾ ਹੈਗਾ, ਤਾਂ ਕਿ ਉਹ ਉਹਨਾਂ ਆਪਣੇ ਨਾਲ ਘਰ ਦਾ ਗੁਜ਼ਾਰਾ ਚੱਲ ਸਕੇ। ਔਰ ਅਸੀਂ ਇਸੇ ਆਧਾਰ ਦੇ ਉੱਪਰ ਜਿਹੜਾ ਅਸੀਂ ਮੰਗ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਜਿਹੜਾ ਅ, ਪੈਸਾ ਹੈ, ਇਹਦੇ ਵਿੱਚ ਕਾਨੂੰਨ ਦੇ ਵਿੱਚ ਇਹੀ ਹੈ ਕਿ ਉਹ ਮਜ਼ਦੂਰਾਂ ਦੀ ਭਲਾਈ ਦੇ ਉੱਪਰ ਹੀ ਖਰਚਿਆ ਜਾਣਾ। ਅੱਜ ਪੰਜਾਬ ਸਰਕਾਰ ਕੋਲ ਅਨੇਕਾਂ ਰੁਪਈਆ ਜਿਹੜਾ ਲੱਖਾਂ ਰੁਪਈਆ ਉਹ ਪਿਆ ਹੈਗਾ, ਉਹ ਤੁਰੰਤ ਹੀ ਜਿਹੜਾ ਉਹ ਜਾਰੀ ਕਰੇ ਤਾਂ ਕਿ ਉਹ ਲੋਕ ਆਪਣੇ ਜਿਹੜਾ ਉਹ ਘਰ ਦੇ ਵਿੱਚ ਚੰਗਾ ਜਿਹੜਾ ਉਹ ਵਸੇਬਾ ਜਿਹੜਾ ਉਹ ਕਰ ਸਕਣ। ਔਰ ਨਰੇਗਾ ਜਿਹੜੀ ਹੈ, ਉਹਦੇ ਉੱਪਰ ਜਿਹੜਾ ਸਰਕਾਰ ਆ, ਉਹ ਦੋ ਜਿਹੜੀਆਂ ਪੰਜਾਬ ਸਰਕਾਰ ਜਿਹੜੀਆਂ ਉਹ ਮੰਗਾਂ ਉਹਨਾਂ ਦੇ ਅੱਗੇ ਰੱਖੀਆਂ ਕਿ ਇੱਕ ਤਾਂ ਜਿਹੜੀ ਪ੍ਰਧਾਨ ਮੰਤਰੀ ਆਵਾਸ ਯੋਜਨਾ ਉੱਪਰ ਅੱਗੇ ਜਿਹੜਾ ਅ, ਪ੍ਰਧਾਨ ਮੰਤਰੀ ਅੱਗੇ ਆਪਣੀ ਜਿਹੜੀ ਉਹ ਅ, ਰੱਖਣ ਅਪੀਲ ਰੱਖਣ ਕਿ ਪੰਜਾਬ ਦੇ ਵਿੱਚ ਉਹ ਕੋਠਿਆਂ ਦੀ ਗ੍ਰਾਂਟ ਜਾਰੀ ਕੀਤੀ ਜਾਵੇ, ਔਰ ਦੂਸਰਾ ਜਿਹੜਾ ਹੈਗਾ ਨਰੇਗਾ ਦੇ ਉੱਪਰ ਜਿਹੜਾ ਡੇਢ ਸੌ ਦਿਨ ਜਿਹੜਾ ਆ ਉਹਨਾਂ ਨੂੰ ਜਿਹੜਾ ਇਸ ਵਾਰ ਜਿਹੜਾ ਰੋਜ਼ਗਾਰ ਦੇਣਾ ਜਿਹੜਾ ਚਾਹੀਦਾ, ਵਿਸ਼ੇਸ਼ ਜਿਹੜਾ ਪੈਕ ਲੈ ਕੇ, ਤਾਂ ਕਿ ਜਿਹੜੇ ਪਿੰਡਾਂ ਦੇ ਵਿੱਚ ਸ਼ਹਿ- ਸੜਕਾਂ ਜਿਹੜੀਆਂ ਕਹਿ ਲਈਏ, ਘਰ ਜਿਹੜੇ ਉਹ ਤਬਾਹ ਹੋਏ, ਗਲੀਆਂ ਤਬਾਹ ਹੋਈਆਂ, ਉਹਨਾਂ ਦੇ ਉੱਪਰ ਉਹਨਾਂ ਦਾ ਰੋਜ਼ਗਾਰ ਜਿਹੜਾ ਉਹ ਉਹ ਲੋਕਾਂ ਦੇ ਘਰ ਦਾ ਚੁੱਲ੍ਹਾ ਵੀ ਚੱਲ ਸਕੇ, ਤਾਂ ਕਿ ਉਹ ਦੁਬਾਰਾ ਜਿਹੜਾ ਪੰਜਾਬ ਜਿਹੜਾ ਉਹ ਖੁਸ਼ਹਾਲੀ ਦੇ ਔਰ ਨੂੰ ਵਸ ਸਕੇ। ਇਹ ਸਾਡੀਆਂ ਜਿਹੜੀਆਂ ਮੁੱਖ ਮੰਗਾਂ ਜਿਹੜੀਆਂ ਇਹ ਦੋ ਅੱਜ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਨੂੰ ਜਿਹੜਾ ਅਸੀਂ ਥਰੂ ਜਿਹੜਾ ਇਹਨਾਂ ਦੋਨਾਂ ਨੂੰ ਅਸੀਂ ਮੰਗ ਪੱਤਰ ਭੇਜੇ, ਦੋਵਾਂ ਸਰਕਾਰਾਂ ਨੂੰ ਜੀ ਅਸੀਂ ਮੰਗ ਪੱਤਰ ਭੇਜੇ।
ਪ੍ਰਧਾਨ ਜੀ, ਅਸੀਂ ਅਕਸਰ ਹੀ ਦੇਖਿਆ ਹੈ ਕਿ ਪਿੰਡਾਂ ਦੇ ਵਿੱਚ ਗਰੀਬਾਂ ਦੇ ਨਾਲ ਹਮੇਸ਼ਾ ਧੱਕਾ ਹੀ ਹੁੰਦਾ ਆਇਆ ਹੈ। ਹੁਣ ਵੀ ਅਸੀਂ ਦੇਖਿਆ ਕਿ ਰਾਸ਼ਨ ਨੂੰ ਲੈ ਕੇ ਬੜੀਆਂ ਵੀਡੀਓ ਨਸ਼ਰ ਕੀਤੀਆਂ ਜਾ ਰਹੀਆਂ ਨੇ, ਜਿਹਦੇ ਵਿੱਚ ਅ, ਗਰੀਬ ਪਰਿਵਾਰਾਂ ਤੇ, ਦਲਿਤ ਪ- ਪਰਿਵਾਰਾਂ ਤੇ ਇਲਜ਼ਾਮ ਲਾਏ ਜਾ ਰਹੇ ਕਿ ਇਹਨਾਂ ਨੇ ਡੰਪ ਕੀਤਾ ਹੈ। ਤੁਸੀਂ ਦੱਸੋ, ਤੁਸੀਂ ਇਹਨਾਂ ਦੇ ਜਿਹੜੇ ਅ, ਨਰੇਗਾ ਵਰਕਰ ਯੂਨੀਅਨ ਦੇ ਪ੍ਰਧਾਨ ਹੋ, ਜ਼ਮੀਨ ਦੇ ਨਾਲ ਜੁੜੇ ਹੋਏ ਹੋ, ਕੀ ਸੱਚਾਈ ਹੈ ਇਹਨਾਂ ਬਿਆਨਾਂ ਵਿੱਚ?
ਅ, ਬਿਲਕੁਲ ਜੀ, ਅ, ਜਿਹੜੀ ਗੱਲ ਤੁਸੀਂ ਇਹ ਚੀਜ਼ ਨੂੰ ਦ- ਅ, ਜਿਹੜਾ ਹੈਗਾ, ਮੈਂ ਵੀ ਉਸ ਚੀਜ਼ ਨੂੰ ਜਿਹੜਾ ਸੋਸ਼ਲ ਮੀਡੀਆ ਦੇ ਰਾਹੀਂ ਦੇਖਿਆ ਹੈਗਾ। ਇਹ ਦਰਅਸਲ ਕਹਿ ਲਈਏ ਕਿ ਪੰਜਾਬ ਦੇ ਵਿੱਚ ਜਿਹੜਾ ਗਰੀਬ ਤਬਕਾ ਆ, ਉਹਨੂੰ ਇੱਕ ਕਹਿ ਲਈਏ ਕਿ ਇੱਕ ਇਹਨਾਂ ਦੀ ਸਾਜ਼ਿਸ਼ ਕਹਿ ਲਈਏ, ਉਹਨਾਂ ਦੇ ਥਰੂ ਜਿਹੜਾ ਬਦਨਾਮ ਕਰਨ ਦੀਆਂ ਜਿਹੜੀਆਂ ਸਾਜ਼ਿਸ਼ਾਂ ਆ। ਔਰ ਮੈਂ ਇਸ ਗੱਲ ਨੂੰ ਲੈ ਕੇ ਸਰਕਾਰ ਦੇ ਧਿਆਨ 'ਚ ਵੀ ਇਹ ਲਿਆਉਣਾ ਚਾਹੁੰਦਾ ਆ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਆ ਅ, ਪੰਜਾਬ ਸਰਕਾਰ ਨੇ ਜਿਹੜਾ ਆ, ਮੈਂ ਨਹੀਂ ਇਸ ਗੱਲ ਤੇ ਹੈਗਾ ਕਿ ਜਿਸ ਲੋਕਾਂ ਦਾ ਪੈਸਾ ਹੈ ਜਿਹੜਾ, ਚਾਹੇ ਉਹ ਪੰਜਾਬ ਸਰਕਾਰ ਨੇ ਕਿਸੇ ਵੀ ਤਰੀਕੇ ਦਾ, ਚਾਹੇ ਫਸਲ ਦਾ, ਚਾਹੇ ਕਿਸੇ ਵੀ ਚੀਜ਼ ਦਾ, ਉਹ ਜਾਰੀ ਨਾ ਕੀਤਾ ਜਾਵੇ। ਔਰ ਪਿਛਲੇ ਦਿਨੀ ਅਸੀਂ ਜਿਹੜਾ ਸਰਕਾਰ ਦੇ ਦੁਆਰਾ ਇੱਕ ਬਿਆਨ ਜਾਰੀ ਅ, ਸੁਣਿਆ ਸੀ ਸੋਸ਼ਲ ਮੀਡੀਆ ਦੇ ਥਰੂ ਕਿ ਪੰਜਾਬ ਸਰਕਾਰ ਨੇ ਜਿਹੜਾ ਉਹ ਪੈਸਾ ਸੀ ਗੰਨੇ ਵਾਲਿਆਂ ਦਾ, ਉਹ ਨੌਂ ਕਰੋੜ ਰੁਪਈਆ ਜਿਹੜਾ ਜਾਰੀ ਕੀਤਾ ਹੈ, ਉਹ ਬਹੁਤ ਵਧੀਆ ਸ਼ਲਾਘਾ ਕਦਮ ਆ। ਪਰ ਉਹਦੇ ਨਾਲ ਨਾਲ ਜਿਹੜੇ ਪੰਜਾਬ ਦੇ ਵਿੱਚ ਅੱਜ ਅਨੇਕਾਂ ਜਿਹੜੇ ਮਜ਼ਦੂਰ ਜਿਹੜੇ ਉਹ ਅਲੱਗ-ਅਲੱਗ ਪਿੰਡਾਂ ਚੋਂ ਇੱਕ ਇੱਕ ਦੋ ਦੋ ਬੁਲਾਏ ਨੇ, ਇਹਨਾਂ ਨੇ ਵੀ ਜਿਹੜੇ ਪਿਛਲੇ ਛੇ ਮਹੀਨੇ ਤੋਂ ਤਕਰੀਬਨ ਜਿਹੜੇ ਕੰਮ ਕੀਤੇ ਨੇ, ਉਹ ਵੀ ਕਹਿ ਰਹੇ ਕਿ ਸਾਡੇ ਜਿਹੜੇ ਉਹ ਪੈਸੇ ਨਹੀਂ ਆਏ। ਤੇ ਮੈਂ ਇਹ ਧਿਆਨ ਦਿਵਾਉਣ ਲਈ ਅੱਜ ਅਸੀਂ ਜਿਹੜਾ ਅਸੀਂ ਆਏ ਸੀ ਇਹ ਸਰਕਾਰਾਂ ਨੂੰ, ਤਾਂ ਕਿ ਇਹ ਗਰੀਬ ਤਬਕੇ ਨੇ ਜਿਹੜਾ ਕੋਈ ਜਿਹੜਾ ਕੰਮ ਕਰਵਾਇਆ ਗਿਆ ਪਿੰਡਾਂ ਦੇ ਵਿੱਚ, ਚਾਹੇ ਉਹ ਪੰਚਾਇਤ ਨੇ, ਚਾਹੇ ਤਾਂ ਉਹ ਉਹ ਪੈਸੇ ਜਿਹੜੇ ਇਹਨਾਂ ਨੂੰ ਜਿਹੜੇ ਜਾਰੀ ਕੀਤੇ ਜਾਣ, ਤਾਂ ਕਿ ਉਹਨਾਂ ਨੂੰ ਜਿਹੜਾ ਸ਼ਿਕਾਰ ਬਣਾਇਆ ਜਾ ਰਿਹਾ ਇਸ ਚੀਜ਼ ਦੇ ਉੱਪਰ, ਜਿਹੜਾ ਬਦਨਾਮ ਦੀਆਂ ਸਾਜ਼ਿਸ਼ਾਂ ਕਰੀਆਂ, ਇਹ ਦਰਅਸਲ ਝੂਠ ਆ। ਇਹਦੇ ਉੱਪਰ ਜੇ ਇਹ ਨਹੀਂ ਆ ਤੇ ਕੋਈ ਵੀ ਜਿਹੜਾ ਇਸ ਚੀਜ਼ ਦਾ ਕਰਨਾ ਚਾਹੁੰਦਾ ਆ, ਤਾਂ ਉਹ ਅਸੀਂ ਉਹਨਾਂ ਨੂੰ ਕਿਸੇ ਵੀ ਅਜਨਾਲਾ ਏਰੀਏ ਦੇ, ਚਾਹੇ ਉਹ ਪਿੰਡ ਆ, ਮੈਂ ਇਕੱਲਾ ਇਹੀ ਨਹੀਂ ਕਹੂੰਗਾ ਕਿ ਹੜ੍ਹ ਪੀੜਤ ਹੀ ਆ, ਜਿਹੜੇ ਦੂਸਰੇ ਲੋਕ ਆ ਤਕਰੀਬਨ ਤਿੰਨ ਮਹੀਨਿਆਂ ਤੋਂ ਉਹ ਵੀ ਜਿਹੜੇ ਉਹਨਾਂ ਦੀ ਦਿਹਾੜੀ ਨਹੀਂ ਲੱਗੀ, ਮਜ਼ਦੂਰ ਨੇ ਤਾਂ ਉਹੀ ਕਮਾਉਣਾ ਤੇ ਉਹੀ ਖਾਣਾ ਆ, ਤੇ ਉਹਨੂੰ ਵੀ ਜਿਹੜੇ ਬੜੇ ਬੇਹਾਲ ਨੇ, ਔਖੇ ਨੇ, ਜਿਹਦੇ ਕਰਕੇ ਅਸੀਂ ਜਿਹੜਾ ਉਹ ਸਰਕਾਰ ਕੋਲ ਇਹ ਜਿਹੜੀਆਂ ਮੰਗਾਂ ਜਿਹੜੀਆਂ ਰੋਜ਼ਗਾਰ ਦੀਆਂ ਜਿਹੜੀਆਂ ਉਹ ਰੱਖੀਆਂ, ਔਰ ਪੈਸਾ ਜਿਹੜਾ ਤੁਰੰਤ ਹੀ ਜਿਹੜਾ ਜਿਨ੍ਹਾਂ ਤੋਂ ਰੁਕਿਆ ਹੋਇਆ ਉਹ ਜਾਰੀ ਕਰੇ।
ਹਾਂਜੀ ਪ੍ਰਧਾਨ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਖਦੇਵ ਸਿੰਘ, ਪਿੰਡ ਮੱਖਣਾਂਡੀ, ਬਲਾਕ ਜੰਡਿਆਲਾ।
ਮੈਂ ਕੁਝ ਆਪਣੇ ਸਾਥੀ ਪਿੰਡਾਂ 'ਚ ਗਿਆ ਹਾਂ ਤੇ ਇਹਨਾਂ ਦੇ ਕੁਝ ਕੋਠੇ ਡਿੱਗੇ, ਬਾਲੇ ਵੀ ਟੁੱਟੇ, ਕਈਆਂ ਨੂੰ ਸੱਟਾਂ ਵੀ ਬਹੁਤ ਜ਼ਿਆਦੀਆਂ ਲੱਗੀਆਂ, ਗੋਡੇ ਵੀ ਟੁੱਟੇ ਆ। ਤੇ ਇਹਨਾਂ ਉੱਤੇ ਜਾਣਕਾਰੀ ਲਈ, ਇਹਨਾਂ ਕੋਲ ਪਤਾ ਲੱਗਾ ਕਿ ਇਹ ਖੁਦ ਆਪ ਵੀ ਦੱਸ ਸਕਦੇ ਆ ਵੀ ਕਿਸ ਤਰ੍ਹਾਂ ਵਾ ਤੇ ਕਿਸ ਤਰ੍ਹਾਂ ਨਹੀਂ। ਤੇ ਮੈਂ ਤੇ ਇਹਨਾਂ ਵੀ ਇਹਨਾਂ ਦੇ ਜਲਦੀ ਤੋਂ ਜਲਦੀ ਜੋ ਇਹਨਾਂ ਦੇ ਨੁਕਸਾਨ ਹੋਏ, ਛੇਤੀ ਤੋਂ ਛੇਤੀ। ਜੀ ਹਾਂਜੀ, ਬਹੁਤ ਧੰਨਵਾਦ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ ਔਰ ਕੀ ਮਾਮਲਾ ਹੈ?
ਸੁਖਦੇਵ ਸਿੰਘ ਜੀ।
ਜੀ।
ਤੇ ਅਮ, ਕੋਠਾ ਡਿੱਗਾ ਕਿ ਮਸਲਾ ਗਰੀਬਾਂ ਦਾ ਕੀ ਹੈ, ਮੀਂਹ ਪਿਆ, ਕੋਠਾ ਡਿੱਗਾ ਜੀ। ਹਾਂਜੀ, ਤੇ ਟੱਬਰ ਉਹ ਮਰ ਗਿਆ ਜੀ, ਗੁਜ਼ਰ ਗਿਆ, ਦੋ ਬੱਚੇ।
ਹਾਂਜੀ ਮਾਤਾ ਜੀ।
ਹਾਂਜੀ, ਕਮਰਾ ਡਿੱਗ ਪਿਆ ਵਾ। ਅਹ ਬੱਚਾ ਹੀ ਮੇਰਾ, ਉਹ ਵੀ ਮਰ ਗਿਆ ਤੇ ਉਹਦੇ ਤਿੰਨ ਬੱਚੇ ਆ ਤੇ ਕ- ਸ- ਸਭ ਕੁਝ ਹੀ ਥੱਲੇ ਆ ਗਿਆ ਵਾ। ਜੋ ਮਸ਼ੀਨ ਕਰਦੀਆਂ ਚੀਜ਼ਾਂ ਸਭ ਥੱਲੇ ਆ ਗਿਆ।
ਕੀ ਪਿੰਡ, ਕਿਹੜਾ ਪਿੰਡ ਹੈ ਤੁਹਾਡਾ?
ਫਤਿਹਗੜ੍ਹ ਸੁੱਕਰ ਚੱਕ। ਹਾਂਜੀ, ਹਾਂ, ਬੇਟਾ ਮੇਰਾ ਵੀ ਇਸ ਤਰ੍ਹਾਂ ਪੂਰਾ ਹੋ ਗਿਆ ਤੇ ਉਹਦੇ ਤਿੰਨ ਬੱਚੇ ਤੇ ਛੱਤ ਡਿੱਗ ਪਈ। ਤੇ ਦੂਜਾ ਵਾ ਜਿਹੜਾ, ਉਹ ਵੀ ਬਾਲਿਆਂ ਵਾਲਾ, ਉਹ ਵੀ ਮਾੜਾ, ਉਹ ਵੀ ਚੋਈ ਜਾਂਦਾ ਤੇ ਵੀ ਤਰਪਾਲ ਪਾਈ, ਸਮਾਨ ਅਸੀਂ ਬਾਹਰ ਪਿਆ ਸਾਡਾ ਸਾਰਾ। ਬਹੁਤ ਮੰਦੀ।
ਖੁਸ਼ੀਪੁਰੇ ਦੇ ਰਹਿਣ ਵਾਲੇ ਆ ਤੇ ਕੋਠਾ ਡਿੱਗ ਪਿਆ ਮੇਰੇ ਉੱਤੇ ਸੱਤ, ਮਤਲਬ ਕਿ ਤਿੰਨ ਬੱਚੇ ਮੇਰੇ ਤੇ ਘਰ ਵਾਲਾ ਮੇਰਾ ਮਿਹਨਤ ਕਰਦਾ, ਦਿਹਾੜੀ ਦੱਪਾ ਕਰਦਾ ਜੇ, ਤੇ ਬਾਲੇ ਡਿੱਗੇ ਹੋਏ ਨੇ ਸਾਡੇ। ਬਹੁਤ ਬੁਰੀ ਹਾਲਤ ਆ ਸਾਡੇ ਘਰ ਦੀ ਤੇ ਸਾਨੂੰ ਮਦਦ ਚਾਹੀਦੀ ਜੀ।
ਹਾਂਜੀ ਭਾਜੀ, ਸਾਡੇ ਨਾ ਛੱਤ ਡਿੱਗ ਪਈ, ਕੰਧ ਵੀ ਡਿੱਗ ਪਈ ਤੇ ਅਸੀਂ ਤੰਬੂ ਤਾਣ ਕੇ ਰਹਿ ਰਹੇ ਹਾਂ। ਦੋ ਕਮਰੇ ਉਹ ਢੱਟ ਗਈ ਛੱਤ। ਖਾਣ ਪੀਣ ਵਾਸਤੇ ਕੋਈ ਸਾਧਨ ਨਹੀਂ ਹੈਗਾ, ਬੱਚੇ ਛੋਟੇ।
ਕਿਹੜਾ ਪਿੰਡ ਹੈ ਤੁਹਾਡਾ?
ਫਤਿਹਗੜ੍ਹ ਸੁੱਕਰ ਚੱਕ। ਤੇ ਤੰਬੂ ਤਾਣ ਕੇ ਉਹਦੇ ਚ ਗੁਜ਼ਾਰਾ ਕਰ ਰਹੇ ਹਾਂ। ਕੋਈ ਰਾਸ਼ਨ ਨਹੀਂ, ਕੋਈ ਪਾਣੀ ਨਹੀਂ ਸਾਡੇ, ਕੋਈ ਮੰਜੀ ਡਾਹ ਕੇ ਪੁੱਜੇ ਪੁੱਜੇ, ਮਦਦ ਵੀ ਨਹੀਂ ਕਰਦਾ ਕੋਈ ਵੀ।
ਕੋਈ ਮਦਦ
ਤੇ ਦਸ ਪੰਜ ਰੁਪਏ ਦੀ ਕੋਈ ਆਸਰਾ ਕਰਦਾ ਤੇ ਦਿੰਦਾ, ਨਹੀਂ ਨਹੀਂ ਕੋਈ ਨਹੀਂ ਦਿੰਦਾ। ਜੇ ਮੰਗ ਕੇ ਲੈਂਦੇ ਫਿਰ ਖਾਣੇ, ਨਹੀਂ ਤੇ ਉਹਦੇ ਭੁੱਖੇ ਬਹਿ ਰਹੇ। ਹਾਂਜੀ।
ਹਾਂਜੀ ਬਾਬਾ ਜੀ, ਕਿਹੜੇ ਪਿੰਡ ਤੋਂ ਆਏ ਹੋ ਤੇ ਕੀ ਮਸਲਾ ਹੈ?
ਅਸੀਂ ਆਪਣਾ ਪਿੰਡ ਗੁਜਰਪੁਰਾ ਹੈ। ਹਾਂਜੀ, ਸਾਡੇ ਕੋਠੇ ਵੇਖੋ ਜੀ, ਆਹ ਮੀਂਹਾਂ ਦੇ ਨਾਲ ਬਹੁਤ ਜ਼ਿਆਦਾ ਚੋਣ ਡੇ ਆ। ਤਿੰਨ ਮਹੀਨੇ ਤੋਂ ਹੋ ਗਏ ਬਰਸਾਤ ਪੈਣ ਡਈ ਆ ਤੇ ਕੋਈ ਹਾਲੇ ਸਾਡੇ ਪਿੰਡ ਪੁੱਛ ਪੁੱਛ ਗਿੱਛ ਨਹੀਂ ਹੈਗੀ। ਹਾਂਜੀ, ਜਿਹੜਾ ਕੋਈ ਜਾਂਦਾ ਹੈ ਉਹ ਹੀ ਬਸ ਉਤਰ ਫਿਰ ਤੁਰ ਕੇ ਆ ਜਾਂਦਾ ਹੈ ਤੇ ਕੋਈ ਗੱਲ ਵੀ ਨਹੀਂ ਹੈਗੀ ਜੀ। ਹਾਂਜੀ।
ਤੁਹਾਡੇ ਤੱਕ ਕੋਈ ਪ੍ਰਸ਼ਾਸਨ ਦਾ ਅਧਿਕਾਰੀ, ਕੋਈ ਐਮਐਲਏ ਸੰਬੰਧਿਤ ਪਹੁੰਚਿਆ ਹੁਣ ਤੱਕ?
ਜਾਂਦੇ ਜੇ, ਕੋਈ ਗੱਲ ਨਹੀਂ ਇਹੋ ਜੀ। ਹਾਂਜੀ, ਜਿੰਨੇ ਚਿਰ ਕੋਈ ਲਿਖਤ ਲਿਖਤ ਪੜਤ ਨਾ ਹੋਵੇ, ਉਹਨੇ ਚਿਰ ਕੀ ਗੱਲ ਹੈ। ਹਾਂਜੀ, ਹੋਰ ਨਹੀਂ ਗੱਲ ਕੋਈ ਹੈਗੀ।
ਹਾਂਜੀ।
ਸਰ ਜੀ, ਪ੍ਰੋਬਲਮ ਇਹ ਹੈ ਤੇ ਕੋਠਾ ਮੇਰਾ ਸਾਰਾ ਤਿੰਨ ਮਹੀਨੇ ਹੋ ਗਏ ਚੋਂਦੇ, ਬੜੇ ਡਿੱਗੇ ਆ ਜੀ ਮਹਾਰਾਜ, ਤੇ ਕੋਈ ਹਾਲ ਨਹੀਂ। ਤਿੰਨ ਮਹੀਨੇ ਨਾ ਦਿਹਾੜੀ ਲੱਗਦੀ, ਨਾ ਕੋਈ ਹੁੰਦਾ ਜੀ ਸਰ ਜੀ। ਇਸ ਕਰਕੇ ਬਹੁਤ ਮਜਬੂਰੀ ਹੈ ਜੀ ਮਹਾਰਾਜ, ਸਰਕਾਰ ਗੜੀ ਬੇਨਤੀ ਕਰਨੀ ਹੈ ਜੀ ਮਹਾਰਾਜ।
ਕਿਹੜਾ ਪਿੰਡ ਹੈ ਤੁਹਾਡਾ?
ਮੱਖਣ ਮੰਡੀ ਜੀ। ਹਾਂਜੀ।
ਵੀਰ ਜੀ, ਇੱਕ ਕਾਨੇ ਵਾਲੀ ਛੱਤ ਆ, ਉਹ ਵੀ ਬੜੀ ਚੋਂਦੀ, ਉਹਦਾ ਕੋਈ ਮੁਸ਼ਕ- ਮੁਸ਼ਕਲ ਬਹੁਤ ਮੰਦਾ ਹਾਲ ਆ। ਇੱਕ ਬਾਲੇ ਵਾਲੀ ਛੱਤ ਆ, ਸਾਡੇ ਖਲੋਣ ਨੂੰ ਥਾਂ ਨਹੀਂ। ਤਰਪਾਲਾਂ ਵੰਡੀਆਂ ਪਿੰਡ 'ਚ, ਕਿਸੇ ਨੇ ਸਾਨੂੰ ਤਰਪਾਲ ਹੀ ਦੀ ਮੁੱਲ ਲਿਆ ਕੇ ਪਾਈ ਆ। ਸਾਡੇ ਕੋਈ ਜੀਣਾ ਹੱਥ ਹੀ ਨਹੀਂ, ਸਾਡੇ ਨਾ ਕੋਈ ਸੁਣਦਾ ਹੀ, ਨਾ ਕੋਈ ਸਰਪੰਚ ਸੁਣਦਾ, ਨਾ ਕੋਈ ਮੈਂਬਰ ਸੁਣਦਾ।
ਕਿਹੜਾ ਪਿੰਡ ਹੈ ਜੀ ਤੁਹਾਡਾ?
ਮੱਖਣ ਹਾਂ।
ਤੇ ਤੁਹਾਡੇ ਤੱਕ ਕੋਈ ਸੰਬੰਧਿਤ ਅਧਿਕਾਰੀ, ਕੋਈ ਐਮਐਲਏ, ਕੋਈ ਮੰਤਰੀ ਨਹੀਂ ਪਹੁੰਚਿਆ?
ਕੋਈ ਨਹੀਂ ਆਉਂਦਾ ਸਾਡੇ ਪਰ। ਅਸੀਂ ਤਾਂ ਵੋਟਾਂ ਹੀ ਪਾਉਣ ਵਾਲਾ ਹਰ ਕਿਸੇ ਨੂੰ ਵੋਟ ਪਾਉਣੀ ਨਹੀਂ ਹੈ ਸਾਡੀ। ਮੈਂ ਅੱਕ ਗਈ ਹਾਂ, ਮੈਂ ਪੁੱਤ ਅੱਕ ਗਈ ਹਾਂ, ਬੜੀ ਅੱਕ ਗਈ ਮੈਂ ਵੋਟਾਂ ਤੋਂ। ਜਦੋਂ ਸਾਡੀ ਕਿਸੇ ਨੇ ਸੁਣਨੀ ਨਹੀਂ ਗੀ ਗਰੀਬ ਦੀ। ਘਰ ਵਾਲਾ ਮੇਰਾ ਉਹ ਹੈ ਨੀਗਾ ਤੇ ਬੱਚੇ ਆਪਣੇ ਆਪਣਾ- ਆਪਣੇ ਲਗਾਉਂਦੇ, ਮੈਨੂੰ ਆਪਣੇ ਦੇਣ। ਮੈਂ ਤਾਂ ਬਹੁਤ ਔਖੀ ਆ, ਮੈਂ ਬੜੀਆਂ ਵੋਟਾਂ ਪਾ ਹਾਰ ਗਈ ਇਹਨਾਂ ਲੋਕਾਂ ਨੂੰ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ ਔਰ ਕੀ ਮਸਲਾ ਹੈ?
ਸਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਕੀ ਫਤਿਹ। ਸਰ ਜੀ, ਪਿੰਡ ਮੱਖਣਵਿੰਡੀ ਤੋਂ ਅਵਤਾਰ ਸਿੰਘ ਮੇਰਾ ਨਾਂ ਜੇ। ਸਰ ਜੀ, ਸਾਡਾ ਬਹੁਤ ਮੰਦਾ ਹਾਲ ਆ, ਟੈਲ ਵਾਲੇ ਦੀ ਛੱਤ ਆ ਡਿੱਗ ਗਈ ਆ, ਸਾਡੀ ਕੋਈ ਸੁਣਵਾਈ ਨਹੀਂ, ਕੋਈ ਸਰਪੰਚ ਨਹੀਂ, ਕੋਈ ਮੈਂਬਰ ਨਹੀਂ। ਜਦੋਂ ਵੋਟਾਂ ਵਾਲੇ ਆਉਂਦੇ ਆ, ਵੋਟਾਂ ਲੈ ਜਾਂਦੇ ਆ, ਹੁਣ ਸਾਨੂੰ ਲੋੜ ਆ, ਹੁਣ ਸਾਡੀ ਸੁਣਵਾਈ ਨਹੀਂ ਹੁੰਦੀ। ਤਰਪਾਲਾਂ ਵੰਡੀਆਂ, ਸਾਨੂੰ ਤਰਪਾਲ ਤੱਕ ਨਹੀਂ ਦਿੱਤੀ। ਜੇ ਕਿਸੇ ਮਤਲਬ ਮੈਂਬਰ ਸਰਪੰਚ ਵਾਲੇ ਜਾਂਦੇ ਆ, ਸਾਡੀ ਆਣ ਕੇ ਹਾਲਤ ਵੇਖੋ, ਅਸੀਂ ਪੰਜ ਜੀ ਆ, ਪੰਜਾਂ ਦੇ ਪੰਜਾਂ ਹੀ ਜੇ ਸੱਤ ਦੇ ਥੱਲੇ ਖਤਮ ਹੋ ਜਾਵਾਂਗੇ, ਫਿਰ ਵੀ ਤਾਂ ਤੁਸੀਂ ਆਉਣਾ ਹੀ ਆ ਕੱਲ੍ਹ ਨੂੰ। ਸਾਡੀ ਕੋਈ ਸੁਣਵਾਈ ਨਹੀਂ ਹੋਣ ਡਈ ਤੇ ਬੜੇ ਅਸੀਂ ਤਰਲਾ ਮਿਹਨਤ ਵੀ ਕੀਤੇ ਆ। ਸਾਡੇ ਘਰ ਦੀ ਬਹੁਤ ਹਾਲਤ ਮਾੜੀ ਆ। ਮੈਂ ਦਿਹਾੜੀ ਕਰਦਾ, ਦਿਹਾੜੀ ਡੱਪਾ ਕਰਕੇ ਤੇ ਮੈਂ ਆਪਣਾ ਟਾਈਮ ਪਾਸ ਕਰਨਾ। ਡੈਡੀ ਮੇਰਾ ਨਹੀਂ ਹੈਗਾ ਸਿਰ ਤੇ, ਪਰ ਫਿਰ ਵੀ ਚਲੋ ਨਹੀਂ ਸੁਣਵਾਈ ਹੁੰਦੀ ਜੀ। ਜੀ ਮੈਂ ਇੰਨਾ।
ਸੋ ਤੁਸੀਂ ਦੇਖਿਆ ਕਿ ਇਹਨਾਂ ਗਰੀਬਾਂ ਦੇ ਦੁੱਖ ਦੇ ਦਰਦ ਤੁਸੀਂ ਸੁਣੇ ਨੇ ਕਿ ਇਹਨਾਂ ਦੇ ਆਰੋਪ ਵੀ ਨੇ ਪੰਜਾਬ ਸਰਕਾਰ ਦੇ ਉੱਤੇ ਕਿ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਜਾਂ ਸੰਬੰਧਿਤ ਐਮਐਲਏ ਇਹਨਾਂ ਦੀ ਸਾਰ ਨਹੀਂ ਲੈ ਰਿਹਾ। ਸੋ ਅਸੀਂ Azad Lok Channel ਵੱਲੋਂ ਆਪ ਸਭ ਨੂੰ ਅਪੀਲ ਕਰਦੇ ਹਾਂ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਜਿਹੜੀਆਂ ਸਰਕਾਰਾਂ ਗੂੜ੍ਹੀ ਨੀਂਦੇ ਸੁੱਤੀਆਂ ਨੇ ਉਹਨਾਂ ਨੂੰ ਜਾਗ ਆ ਸਕੇ ਤੇ ਇਹਨਾਂ ਗਰੀਬ ਮਜ਼ਦੂਰਾਂ ਦੀ ਸਾਰ ਲਈ ਜਾਵੇ, ਇਹਨਾਂ ਦੀ ਮਦਦ ਹੋ ਸਕੇ। ਸੋ ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਆਪਣਾ ਦੋਸਤ ਸੁਰਿੰਦਰ ਸਹੋਤਾ, ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ। ਤੁਸੀਂ ਦੇਖ ਰਹੇ ਹੋ Azad Lok Channel.